ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤੁਹਾਡਾ ਆਪਣਾ ਕੁਸ਼ਤੀ ਲਿਖਾਰੀ, ਗਾਇਕ ਅਤੇ ਕਮੈਂਟੇਟਰ JRC Shri Chamkaur Sahib ਤੋਂ। ਤੇ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ, ਸਾਰੇ ਇਲਾਕੇ ਨੂੰ ਪਤਾ ਵੀ ਬੜੀ ਖੁਸ਼ੀ ਦੀ ਗੱਲ ਆ ਵੀ ਆਪਣੇ ਸ਼੍ਰੀ ਚਮਕੌਰ ਸਾਹਿਬ ਤੋਂ ਦਰਬਾਰ ਸਾਹਿਬ ਦੇ ਲਈ, ਅੰਮ੍ਰਿਤਸਰ ਸਾਹਿਬ ਦੇ ਲਈ ਜਿਹੜੀ ਬੱਸ ਰੋਜ਼ ਚੱਲਦੀ ਹੈ, ਸੋ ਉਸ ਰੂਟ ਬਾਰੇ ਆਪਾਂ ਗੱਲਾਂ ਬਾਤਾਂ ਕਰਾਂਗੇ, ਜਿਹੜੀਆਂ ਗੱਲਾਂ ਪਿੱਛੇ ਕਰਨ ਤੋਂ ਰਹਿ ਗਈਆਂ ਸੀ। ਸੋ ਸਾਡੇ ਨਾਲ ਨੇ ਵੀਰ ਜੀ, ਆਪਣਾ ਇੱਕ ਵਾਰ ਨਾਮ ਦੱਸ ਦਿਓ ਜੀ ਸਾਰਿਆਂ ਨੂੰ।
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ ਤੇ ਮੈਂ ਰੋਪੜ ਡਿਪੂ 'ਚ ਕੰਡਕਟਰੀ ਕਰਦਾ ਜੀ।
ਤੇ ਮੈਨੂੰ ਇਹ ਦੱਸੋ ਵੀ ਸਵੇਰੇ ਕਿੰਨੇ ਵਜੇ ਬੱਸ ਆਪਣੀ ਸ਼੍ਰੀ ਚਮਕੌਰ ਸਾਹਿਬ ਤੋਂ ਚੱਲਦੀ ਹੈ, ਕੀ ਰੂਟ ਆ, ਕੀ ਸਮਾਂ ਹੈ, ਕਿੱਥੇ ਕਿੱਥੇ ਕਿੰਨੇ ਕਿੰਨੇ ਸਮੇਂ ਤੇ ਪਹੁੰਚਦੀ ਹੈ, ਜੋ ਰਸਤੇ ਵਿੱਚ ਆਪਾਂ ਨੂੰ ਰੂਟ ਪੈਂਦਾ ਜੀ ਦਰਬਾਰ ਸਾਹਿਬ ਤੱਕ?
ਸਵੇਰੇ ਜੀ ਆਪਣੀ ਗੱਡੀ ਕਤਲਗੜ੍ਹ ਸਾਹਿਬ ਤੋਂ ਚੱਲਦੀ ਹੈ ਸਵੇਰੇ 6 ਵਜੇ।
ਠੀਕ ਹੈ ਜੀ।
ਇੱਥੋਂ ਸਵਾਰੀਆਂ ਲੈ ਕੇ ਕਤਲਗੜ੍ਹ ਸਾਹਿਬ ਤੋਂ ਜੀ।
ਠੀਕ ਹੈ ਜੀ।
ਤੇ ਬੱਸ ਸਟੈਂਡ ਚਮਕੌਰ ਸਾਹਿਬ ਪਹੁੰਚਦੀ ਹੈ, 6:15 ਵਜੇ ਚੱਲਦੀ ਹੈ ਉੱਥੋਂ।
ਠੀਕ ਹੈ ਜੀ।
ਉੱਥੋਂ ਸਵਾਰੀਆਂ ਲੈ ਕੇ ਜੀ ਵਾਇਆ ਬੇਲਾ ਹੋ ਕੇ ਤੇ ਉਸ ਤੋਂ ਬਾਅਦ ਰੋਪੜ, ਰੋਪੜ ਤੋਂ ਸਿੱਧਾ ਅੰਮ੍ਰਿਤਸਰ ਲਈ ਜਾ ਰਹੀ ਹੈ ਗੱਡੀ ਜੀ।
ਠੀਕ ਹੈ ਜੀ।
ਜਿਸ ਨੇ ਵੀ ਜਾਣਾ ਹੈ, ਇਹਦਾ ਟਾਈਮ ਟੇਬਲ ਹੈ ਜੀ 6:15 ਵਜੇ, 320 ਰੁਪਇਆ ਕਿਰਾਇਆ ਜੀ ਸ੍ਰੀ ਚਮਕੌਰ ਸਾਹਿਬ ਤੋਂ ਲੈ ਕੇ ਅੰਮ੍ਰਿਤਸਰ ਦਾ। ਉਸ ਤੋਂ ਬਾਅਦ ਵਾਪਸੀ 11:30 ਵਜੇ ਚੱਲਦੀ ਹੈ ਜੀ।
ਠੀਕ ਹੈ ਜੀ। ਤੇ ਇਹ ਦੱਸੋ ਵੀ ਬੰਗਿਆਂ ਦਾ ਕਿਰਾਇਆ ਕਿੰਨਾ ਜੀ ਚਮਕੌਰ ਸਾਹਿਬ ਤੋਂ?
ਚਮਕੌਰ ਸਾਹਿਬ ਤੋਂ ਬੰਗਿਆਂ ਜੀ 195 ਰੁਪਏ ਕਿਰਾਇਆ ਜੀ।
ਤੇ ਆਪਾਂ ਸਵੇਰੇ ਕਿੰਨੇ ਕੁ ਵਜੇ ਬੰਗਿਆਂ ਪਹੁੰਚ ਜਾਂਦੇ ਹਾਂ ਜੀ? ਜਿੱਦਾਂ ਬਹੁਤ ਦੁਨੀਆ ਆਪਾਂ ਦੇਖਿਆ ਵੀ ਰਾਜਾ ਸਾਹਿਬ ਮੱਥਾ ਟੇਕਣ ਲਈ ਜਾਂਦੀ ਹੈ।
8 ਕੁ ਵਜੇ ਪਹੁੰਚ ਜਾਂਦੀ ਤਕਰੀਬਨ ਉੱਥੇ।
ਬਹੁਤ ਸਹੀ ਸਮੇਂ ਨਾਲ ਆਪਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਸਕਦੇ ਹਾਂ, ਬੰਗਿਆਂ ਪਹੁੰਚ ਸਕਦੇ ਹਾਂ, ਉੱਥੋਂ ਰਾਜਾ ਸਾਹਿਬ ਦੇ ਵੀ ਦਰਸ਼ਨ ਕਰ ਸਕਦੇ ਹਾਂ। ਸੋ ਜਿਨ੍ਹਾਂ ਨੇ ਵੀ ਜਾਣਾ, ਇਸ ਬੱਸ ਰੂਟ ਦੇ ਰਾਹੀਂ ਤੁਸੀਂ ਜਾ ਸਕਦੇ ਹੋ। ਵਾਪਸੀ ਦਾ ਜਿਹੜਾ ਸਮਾਂ ਉਹ ਕਿੰਨੇ ਵਜੇ ਉੱਥੋਂ ਤੇ ਕਿੰਨੇ ਵਜੇ ਚਮਕੌਰ ਸਾਹਿਬ ਪਹੁੰਚਦੇ ਹੋ ਅੱਗੇ?
ਉੱਧਰੋਂ ਵਾਪਸੀ 11:30 ਚ ਵਾਪਸੀ ਹੁੰਦੀ ਹੈ ਜੀ। ਉੱਧਰੋਂ ਅੰਮ੍ਰਿਤਸਰ ਤੋਂ ਚੱਲਣ ਦਾ ਸਮਾਂ 11:30 ਵਜੇ ਜੀ। ਤੇ ਸਿੱਧੀ ਆਪਣੇ ਰੋਪੜ ਆਉਂਦੀ ਹੈ, ਸ਼ਾਮ ਨੂੰ 4 ਵਜੇ ਵਾਪਸੀ ਹੈ ਜੀ।
ਜਾਂਦੇ ਹੋ। ਜਿਨ੍ਹਾਂ ਨੇ ਵੀ ਦਰਬਾਰ ਸਾਹਿਬ ਮੱਥਾ ਟੇਕਣ ਲਈ ਜਾਣਾ, ਪਹਿਲਾਂ ਤਾਂ ਉਹਨਾਂ ਨੂੰ ਬੇਨਤੀ ਹੱਥ ਜੋੜ ਕੇ, ਤੁਸੀਂ ਇਹ ਬੱਸ ਦਾ ਰੂਟ ਜਿਹੜਾ ਬਹੁਤ ਵਧੀਆ ਰੂਟ ਆ, ਤੇ ਆਪਾਂ ਜਾ ਕੇ ਉਸੇ ਸੇਮ ਦਿਨ ਤਾਂ ਆਪਾਂ ਵਾਪਸੀ ਕਰ ਵੀ ਨਹੀਂ ਸਕਦੇ, ਕਿਉਂਕਿ ਦਰਬਾਰ ਸਾਹਿਬ ਜਾਣਾ ਹੁੰਦਾ, ਮੱਥਾ ਆਪਣਾ ਟੇਕਣਾ ਹੁੰਦਾ ਆਪਾਂ ਨੇ। ਸੋ ਹੋਰ ਵੀ ਤੁਸੀਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਬਹੁਤ ਜਗ੍ਹਾ ਜਿਹੜੇ ਘੁੰਮਣ ਵਾਲੇ, ਉਹ ਘੁੰਮ ਸਕਦੇ ਹੋ।
ਇਲਾਕੇ ਦੀ ਸੰਗਤਾਂ ਨੂੰ ਬੇਨਤੀ ਹੈ ਜੀ, ਵੱਧ ਤੋਂ ਵੱਧ ਉੱਥੇ ਦਰਸ਼ਨ ਕਰਨ ਲਈ ਜਾਇਆ ਕਰੋ ਜੀ, ਤੇ ਇੱਥੋਂ ਆਪਣੀ ਸਿੱਧੀ ਬੱਸ ਜਾ ਰਹੀ ਹੈ ਜੀ ਅੰਮ੍ਰਿਤਸਰ ਲਈ।
ਹੁਣ ਚਮਕੌਰ ਸਾਹਿਬ ਤੋਂ ਤਾਂ ਇਹ ਚੱਲ ਕੇ ਬੱਸ ਸਟੈਂਡ 'ਚ ਪਹੁੰਚ ਗਏ ਨਾ, ਤੇ ਉੱਥੇ ਕਾਊਂਟਰ ਨੰਬਰ ਕਿੰਨਾ ਆਪਣਾ, ਉਹ ਦੱਸ ਦਿਓ ਵੀ ਉਹ ਕਾਊਂਟਰ ਤੇ ਆ ਕੇ ਤੁਸੀਂ ਸ਼੍ਰੀ ਚਮਕੌਰ ਸਾਹਿਬ ਦੇ ਲਈ ਜਿਹੜੀ ਦਰਬਾਰ ਸਾਹਿਬ ਤੋਂ ਵਾਪਸੀ ਕਰ ਸਕਦੇ ਹੋ।
ਸ੍ਰੀ ਅੰਮ੍ਰਿਤਸਰ ਤੋਂ ਬੱਸ ਸਟੈਂਡ ਤੋਂ 8 ਨੰਬਰ ਕਾਊਂਟਰ ਤੇ 11:30 ਵਜੇ ਵਾਪਸੀ ਚੱਲਣ ਦਾ ਸਮਾਂ ਜੀ ਉੱਥੋਂ। ਤੇ ਜਿਸ ਨੇ ਵੀ ਜਾਣਾ ਉੱਥੇ 11 ਵਜੇ, 11:15 ਪਹੁੰਚ ਸਕਦਾ ਜੀ।
ਤੇ ਇੱਕ ਹੋਰ ਦੱਸੋ ਵੀ ਜਿੱਦਾਂ ਰਸਤੇ ਦੇ ਵਿੱਚ ਬਿਆਸ ਪੈਂਦਾ ਨਾ, ਬਿਆਸ ਕਿੰਨੇ ਕੁ ਵਜੇ ਪਹੁੰਚ ਜਾਂਦੀ ਆ? ਉੱਥੇ ਵੀ ਬਹੁਤ ਸੰਗਤ ਜੁੜੀ ਹੋਈ ਆ।
ਬਿਆਸ ਤਕਰੀਬਨ ਉੱਥੇ ਪਹੁੰਚ ਜਾਂਦੀ ਹੈ ਆਪਣੀ ਗੱਡੀ 10 ਕੁ ਵਜੇ ਲਗਭਗ ਪਹੁੰਚ ਜਾਂਦੀ ਹੈ।
ਮਤਲਬ ਤੁਸੀਂ ਇਹ ਦੇਖੋ ਵੀ ਇਹ ਰਸਤੇ ਦਾ ਜਿਹੜਾ ਰੂਟ ਆ ਨਾ, ਕਿੰਨਾ ਵਧੀਆ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਰੂਟ ਜਿਹੜਾ ਕੰਟੀਨਿਊ ਲੱਗਿਆ ਰਹੇ। ਹੋਰ ਵੀ ਜਿਹੜੇ ਨਵੇਂ ਰੂਟ, ਤੁਹਾਨੂੰ ਪਤਾ ਵੀ ਚਮਕੌਰ ਸਾਹਿਬ ਤੋਂ ਦਿੱਲੀ ਦੇ ਲਈ ਵੀ ਜਿਹੜੇ ਰੂਟ ਅੱਗੇ ਚੱਲਦੇ ਰਹੇ ਆ ਨਾ, ਬੱਸਾਂ ਚੱਲਦੀਆਂ ਨੇ, ਜਿੱਦਾਂ ਸਾਡੇ ਬਜ਼ੁਰਗ ਦੱਸਦੇ ਆ। ਸੋ ਉਹ ਰੂਟ ਦੇ ਲਈ ਵੀ ਅਸੀਂ ਮੰਗ ਕਰਦੇ ਵੀ ਇੱਕ ਸਿੱਧੀ ਜਿਹੜੀ ਬੱਸ ਚਮਕੌਰ ਸਾਹਿਬ ਤੋਂ ਦਿੱਲੀ ਦੇ ਲਈ ਜਾਵੇ। ਹੋਰ ਵੀ ਜਿੰਨੇ ਰੂਟ ਵਧੀਆ ਰਸਤੇ ਦੇ ਵਿੱਚ ਪਟਿਆਲਾ ਆਉਂਦਾ ਜਾਂ ਹੋਰ ਆਉਂਦੇ ਰੂਟ, ਉਹ ਵੀ ਆਪਾਂ ਜਿਹੜੇ ਕਵਰ ਕਰੀਏ। ਸੋ ਵੀਰ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਤੇ ਮਹੱਤਵਪੂਰਨ ਜਾਣਕਾਰੀ ਜੀ, ਸਾਰੇ ਜਰੂਰ ਵੀਡੀਓ ਸ਼ੇਅਰ ਕਰ ਦਿਓ। ਤੇ ਮੈਂ ਧੰਨਵਾਦ ਕਰਦਾ ਜਤਿੰਦਰ ਭਰਾ ਮੇਰਾ, ਜਿਹੜਾ ਕੈਮਰਾਮੈਨ ਤੇ ਡਿਊਟੀ ਦੇ ਰਿਹਾ, ਸੋ ਉਹਦਾ ਵੀ ਧੰਨਵਾਦ ਹੈ। ਤੇ ਇੱਧਰ ਮੇਰਾ ਭਰਾ ਗੁਰਿੰਦਰ ਬੈਠਾ ਹੈ, ਇਹਦਾ ਵੀ ਧੰਨਵਾਦ ਹੈ। ਸਟੂਡੈਂਟ ਬੁੱਕ ਡਿਪੋ ਤੁਹਾਨੂੰ ਪਤਾ ਹੀ ਹੈ, ਤੁਹਾਡੇ ਇਲਾਕੇ ਦੀ ਬਹੁਤ ਵਧੀਆ ਦੁਕਾਨ ਹੈ। ਕੋਈ ਵੀ ਕਾਪੀਆਂ ਕਿਤਾਬਾਂ ਇੱਥੋਂ ਤੁਹਾਨੂੰ ਮਤਲਬ ਮਿਲਦੀਆਂ। ਮੇਰੇ ਭਾਈ ਨੇ ਸਾਰੇ, ਸੋ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਨਾਲ ਬੰਟੀ ਖੜਾ ਲਹਿੰਗਾ, ਇਹਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਵੀਰਾਂ ਦਾ। ਵੀਡੀਓ ਸਾਰੇ ਜਰੂਰ ਦੱਬ ਕੇ ਸ਼ੇਅਰ ਕਰ ਦਿਓ ਜੀ, ਸਪੋਰਟ ਕਰੋ ਜੀ ਤੇ ਮੈਨੂੰ ਜਰੂਰ ਫੋਲੋ ਕਰ ਲਓ ਜੀ। Thank you ਜੀ।